KanganaRanaut ਦੀ ਫਿਲਮ ਐਮਰਜੈਂਸੀ ਸੈਂਸਰ ਬੋਰਡ ਨੇ ਪਾਸ ਕਰ ਦਿੱਤੀ ਹੈ। ਜੀ ਹਾਂ, ਦੱਸ ਦਈਏ ਕਿ ਸੈਂਸਰ ਬੋਰਡ ਦੇ ਵੱਲੋਂ 3 ਕੱਟ ਲਗਾਏ ਗਏ ਨੇ ਇਸ ਫਿਲਮ ਦੇ ਵਿੱਚ ਤੇ ਨਾਲ ਹੀ 10 ਬਦਲਾਅ ਜਿਹੜੇ ਆ ਉਹ ਕੀਤੇ ਗਏ ਆ। ਤਾਂ ਕੰਗਨਾ ਰਣੌਤ ਦੀ ਫਿਲਮ ਐਮਰਜੈਂਸੀ ਨਾਲ ਜੁੜੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਸਭ ਨੂੰ ਇਹ ਸੀ ਕਿ ਕੰਗਨਾ ਰਣੌਤ ਦੀ ਐਮਰਜੈਂਸੀ ਫਿਲਮ ਜਿਹੜੀ ਹੈ ਉਹ ਰਿਲੀਜ਼ ਨਹੀਂ ਹੋ ਸਕੇਗੀ, ਕਿਉਂਕਿ ਪਹਿਲਾਂ ਸੈਂਸਰ ਬੋਰਡ ਨੇ ਰੋਕੀ ਹੋਈ ਸੀ। ਪਰ ਹੁਣ ਤੁਹਾਨੂੰ ਦੱਸ ਦਈਏ ਕਿ ਸੈਂਸਰ ਬੋਰਡ ਨੇ ਫਿਲਮ ਦੇ ਵਿੱਚ 3 ਕੱਟ ਲਾਏ ਨੇ, 3 ਕੱਟ ਲਾਏ ਨੇ ਤੇ 10 ਬਦਲਾਅ ਕਰਕੇ ਫਿਲਮ ਨੂੰ UA certificate ਜਿਹੜਾ ਉਹ ਦੇ ਦਿੱਤਾ ਹੈਗਾ। ਹਾਲਾਂਕਿ ਰਿਲੀਜ਼ਿੰਗ ਡੇਟ ਜਿਹੜੀ ਹਜੇ ਤੱਕ ਨਵੀਂ ਜਾਰੀ ਨਹੀਂ ਕੀਤੀ ਗਈ, ਕਿਉਂਕਿ ਪਹਿਲਾਂ ਜਿਹੜੀ ਰਿਲੀਜ਼ਿੰਗ ਡੇਟ ਸੀ ਉਹ 6 ਸਤੰਬਰ ਸੀ, ਪਰ ਹੁਣ ਤੁਹਾਨੂੰ ਦੱਸ ਦਈਏ ਕਿ ਨਵੀਂ ਰਿਲੀਜ਼ਿੰਗ ਡੇਟ ਹਜੇ ਤੱਕ ਨਹੀਂ ਜਾਰੀ ਕੀਤੀ ਗਈ ਤੇ ਫਿਲਹਾਲ ਉਸ ਦੀ ਉਡੀਕ ਕਰਨੀ ਪਏਗੀ। ਪਰ ਸੈਂਸਰ ਬੋਰਡ ਨੇ ਹੁਣ ਸਰਟੀਫਿਕੇਟ ਜਿਹੜਾ ਦੇ ਦਿੱਤਾ, ਕਲੀਅਰੈਂਸ ਸਰਟੀਫਿਕੇਟ ਦੇ ਦਿੱਤਾ ਸੈਂਸਰ ਬੋਰਡ ਨੇ, ਕਿਉਂਕਿ ਇਸ ਫਿਲਮ ਦੇ ਵਿੱਚ ਜਿਹੜਾ 3 ਕੱਟ ਲਗਾਏ ਗਏ ਸੀ ਔਰ ਹੁਣ 10 ਬਦਲਾਅ ਜਿਹੜੇ ਆ ਉਹ ਕੀਤੇ ਗਏ। ਭਿੰਡਰਾਂ ਵਾਲਿਆਂ ਹੋਣਾ ਦਾ ਜਿਹੜਾ ਇੱਕ ਸੀਨ ਦਿਖਾਇਆ ਗਿਆ ਸੀ ਜੋ ਟ੍ਰੇਲਰ ਆਉਂਦਾ, ਤਾਂ ਉਸ ਦੇ ਉੱਪਰ ਲਗਾਤਾਰ ਸਿੱਖ ਜਗਤ ਨੇ ਵਿਰੋਧ ਕੀਤਾ ਸੀ ਤੇ ਲਗਾਤਾਰ ਜਿਹੜਾ SGPC ਵੀ ਵਿਰੋਧ ਕਰ ਰਹੀ ਸੀ ਉਹਨਾਂ ਸੀਨਾਂ ਨੂੰ ਲੈ ਕੇ। ਹਾਲਾਂਕਿ ਇਹ ਹਜੇ ਤੱਕ ਨਹੀਂ ਕਲੀਅਰ ਹੋਇਆ ਕਿ ਜਿਹੜੇ 3 ਸੀਨ ਕੱਟੇ ਗਏ ਨੇ ਉਸ ਦੇ ਵਿੱਚ ਸੰਤ ਭਿੰਡਰਾਂ ਵਾਲੇ ਹੋਣਾ ਵਾਲਾ ਜਿਹੜਾ ਸੀਨ ਸੀ ਉਹ ਕੱਟਿਆ ਗਿਆ ਜਾਂ ਨਹੀਂ ਕੱਟਿਆ ਗਿਆ, ਕਿਉਂਕਿ ਇਸ ਦੇ ਬਾਰੇ ਤਾਂ ਕੁਝ ਵੀ ਨਹੀਂ ਪਤਾ ਲੱਗਿਆ। ਪਰ ਜਿਹੜੇ 3 ਸੀਨ ਕੱਟੇ ਗਏ ਨੇ ਤੇ 10 ਬਦਲਾਅ ਜਿਹੜੇ ਆ ਉਹ ਕੀਤੇ ਗਏ ਨੇ, ਕੁਝ ਡਾਇਲੌਗ ਵੀ ਚੇਂਜ ਕੀਤੇ ਗਏ ਨੇ, ਕੁਝ ਗੱਲਾਂ ਵੀ ਚੇਂਜ ਕੀਤੀਆਂ ਗਈਆਂ। ਤੇ ਨਾਲ ਹੀ ਜਿਹੜਾ ਸੈਂਸਰ ਬੋਰਡ ਨੇ ਇੱਕ ਹੋਰ ਖਾਸ ਗੱਲ ਜਿਹੜੀ ਕਹੀ ਹੈ, ਸੈਂਸਰ ਬੋਰਡ ਨੇ ਕਿਹਾ ਕਿ ਜਿਹੜੇ ਸੀਨ ਜਾਂ ਜਿਹੜੀ ਇਸ ਫਿਲਮ ਦੇ ਵਿੱਚ ਪੂਰੀ ਦੀ ਪੂਰੀ ਜਿਹੜੀ ਡਾਇਲੌਗ ਲਿਖੇ ਗਏ ਨੇ ਜਾਂ ਜਿਹੜੇ ਪੱਖ ਦਿਖਾਏ ਗਏ ਨੇ ਉਸ ਦਾ ਜਿਹੜਾ ਪੂਰਾ ਪ੍ਰੂਫ ਹੈ, ਮੇਕਰਸ ਜਿਹੜੇ ਫਿਲਮ ਬਣਾਉਣ ਵਾਲੇ ਉਸ ਦਾ ਪ੍ਰੂਫ ਦੇਣ ਕਿ ਉਹਨਾਂ ਦੇ ਸੋਰਸ ਕੀ ਨੇ, ਉਹਨਾਂ ਨੇ ਕਿੱਥੋਂ ਇਸ ਫਿਲਮ ਦੀ ਪੂਰੀ ਦੀ ਪੂਰੀ ਜਿਹੜੀ ਸਕ੍ਰਿਪਟ ਲਿਖੀ ਹੈ ਜਾਂ ਇਸ ਫਿਲਮ ਦੇ ਬਾਰੇ ਜਿਹੜੀਆਂ ਗੱਲਾਂ ਲਿਖੀਆਂ ਨੇ ਜਾਂ ਇਸ ਫਿਲਮ ਦੇ ਵਿੱਚ ਜੋ ਦਿਖਾਇਆ ਗਿਆ ਉਹ ਸਭ ਨੂੰ ਲੈ ਕੇ, ਫਿਲਮ ਦੀ ਸਟੋਰੀ ਸਕ੍ਰਿਪਟ ਨੂੰ ਲੈ ਕੇ ਜਿਹੜਾ ਹੈਗਾ ਉਹਨਾਂ ਦੇ ਸੋਰਸਸ ਦੱਸਣ ਦੇ ਲਈ ਕਿਹਾ ਹੈਗਾ। ਤਾਂ ਦੱਸ ਦਈਏ ਕਿ ਵੱਡੀ ਖਬਰ ਕੰਗਨਾ ਰਣੌਤ ਦੀ ਫਿਲਮ ਜੋ ਕਿ 6 ਤਰੀਕ ਨੂੰ ਰਿਲੀਜ਼ ਹੋਣੀ ਸੀ, ਉਸ ਤੋਂ ਬਾਅਦ ਲਗਾਤਾਰ ਪੰਗਾ ਖੜਾ ਹੋ ਜਾਂਦਾ ਜਦੋਂ ਸਿੱਖ ਜਗਤ ਜਿਹੜੇ ਆ ਦੱਸ ਦਈਏ ਕਿ ਵਿਰੋਧ ਕਰਦੇ ਆ ਲਗਾਤਾਰ, ਕਿਉਂਕਿ ਜਿਸ ਹਿਸਾਬ ਦੀ ਇਸ ਦੇ ਵਿੱਚ ਸੀਨ ਦਿਖਾਇਆ ਗਿਆ ਸੀ ਖਾਸ ਤੌਰ ਤੇ ਸਿੱਖਾਂ ਦਾ ਅਕਸ ਵਿਗਾੜਨ ਦੀ ਕੋਸ਼ਿਸ਼ ਕੀਤੀ ਗਈ ਸੀ। ਤੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਇਸ ਫਿਲਮ ਦੇ ਵਿੱਚ ਸੰਤ ਭਿੰਡਰਾਂ ਵਾਲਿਆਂ ਹੋਣਾ ਨੂੰ ਲੈ ਕੇ ਜੋ ਸੀਨ ਦਿਖਾਇਆ ਗਿਆ ਸੀ, ਜੋ ਗੱਲਾਂ ਕਹੀਆਂ ਗਈਆਂ ਸੀ, ਉਸ ਦੇ ਉੱਪਰ ਜਿਹੜਾ ਸਖਤ ਇਤਰਾਜ਼ ਜਤਾਇਆ ਗਿਆ ਸੀ SGPC ਦੇ ਵੱਲੋਂ ਵੀ। ਪਰ ਹੁਣ ਸੈਂਸਰ ਬੋਰਡ ਨੇ 3 ਕੱਟ ਲਾਏ ਨੇ, 10 ਬਦਲਾਅ ਕੀਤੇ ਆ। 3 ਕੱਟ ਕਿਹੜੇ ਕਿਹੜੇ ਨੇ, ਉਹਨਾਂ ਸੀਨਾਂ ਦੇ ਉੱਪਰ ਜਿਹੜੇ ਕੱਟ ਲਗਾਏ ਗਏ ਨੇ ਇਸ ਦੇ ਬਾਰੇ ਤਾਂ ਕੁਝ ਨਹੀਂ ਪਤਾ ਕਿ ਕਿਹੜੇ 3 ਸੀਨ ਕੱਟੇ ਨੇ ਤੇ ਕਿਹੜੇ 10 ਬਦਲਾਅ ਕਰਿਆ। 10 ਬਦਲਾਅ ਦੇ ਵਿੱਚ ਜੋ ਹੁਣ ਤੱਕ ਦੀਆਂ ਖਬਰਾਂ ਆ ਰਹੀਆਂ, ਮੁੱਢਲੀ ਜਾਣਕਾਰੀ ਆ ਰਹੀ ਹੈ, ਉਸ ਦੇ ਮੁਤਾਬਕ ਜਿਹੜੇ 10 ਬਦਲਾਅ ਕੀਤੇ ਨੇ, ਉਹ 10 ਬਦਲਾਅ ਦੇ ਵਿੱਚ ਡਾਇਲੋਗ ਵੀ ਨੇ, ਡਾਇਲੋਗ ਵੀ ਕੁਝ ਬਦਲੇ ਨੇ, ਕੁਝ ਜਿਹੜੀਆਂ ਫਿਲਮ ਦੇ ਵਿੱਚ ਗੱਲਾਂ ਕਹੀਆਂ ਗਈਆਂ ਉਹ ਵੀ ਬਦਲੀਆਂ ਨੇ ਤੇ ਨਾਲ ਹੀ ਕੁਝ ਜਿਹੜੀਆਂ ਘਟਨਾਵਾਂ ਦਿਖਾਈਆਂ ਗਈਆਂ ਉਹ ਵੀ ਚੇਂਜ ਕੀਤੀਆਂ ਨੇ। ਹਾਲਾਂਕਿ ਸਿੱਖਾਂ ਵਾਲੀ ਜਿਹੜੀ ਗੱਲ ਹੈ, ਸਿੱਖਾਂ ਵਾਲਾ ਜਿਹੜਾ ਇੱਕ ਪੂਰਾ ਦਾ ਪੂਰਾ ਐਸਪੈਕਟ ਹੈਗਾ, ਇਸ ਦਾ ਤਾਂ ਉਦੋਂ ਪਤਾ ਲੱਗੂਗਾ ਜਦੋਂ ਫਿਲਮ ਰਿਲੀਜ਼ ਹੋਏਗੀ ਤੇ ਜੋ ਫਿਲਮ ਤੁਸੀਂ ਸਿਨੇਮਾ ਘਰਾਂ ਦੇ ਵਿੱਚ ਜਾਂ ਫਿਲਮ ਤੁਸੀਂ ਜੋ ਦੇਖੋਗੇ, ਫਿਰ ਪਤਾ ਲੱਗੂ ਕਿ ਇਸ ਦੇ ਵਿੱਚ ਉਹ ਵਾਲੇ ਸੀਨ ਹੈਗੇ ਆ ਜਾਂ ਨਹੀਂ ਜਿਸ ਨੂੰ ਲੈ ਕੇ ਸਿੱਖਾਂ ਨੇ ਵਿਰੋਧ ਕੀਤਾ ਸੀ। ਪਰ ਦੱਸ ਦਈਏ ਕਿ ਹੁਣ ਤਿੰਨ ਕੱਟ ਜਿਹੜੇ ਲਗਾਏ ਗਏ ਨੇ ਤੇ 10 ਬਦਲਾਅ ਇਸ ਫਿਲਮ ਦੇ ਵਿੱਚ ਕੀਤੇ ਗਏ ਨੇ। ਤਾਂ ਫਿਲਹਾਲ ਹਜੇ ਨਵੀਂ ਜਿਹੜੀ ਰਿਲੀਜ਼ਿੰਗ ਡੇਟ ਆ ਉਸ ਦੇ ਬਾਰੇ ਕੁਝ ਨਹੀਂ ਪਤਾ ਕਿ ਕਦੋਂ ਰਿਲੀਜ਼ ਹੋਣੀ ਹੈ। 6 ਸਤੰਬਰ ਨੂੰ ਪਹਿਲਾਂ ਰਿਲੀਜ਼ ਹੋਣੀ ਸੀ, ਥੋੜੇ ਦਿਨਾਂ ਦੇ ਵਿੱਚ ਹੋ ਸਕਦਾ ਹੈ ਅਗਲੀ ਨਵੀਂ ਰਿਲੀਜ਼ਿੰਗ ਡੇਟ ਵੀ ਜਿਹੜੀ ਹੈ ਉਹ ਆ ਜਾਏ।